ਇਹਨੇ ਮਾਝੇ ਦੇ ਲੋਕਾਂ ਦੇ ਨਾਂ ਤੇ, ਮੈਂ ਸਮਝਦਾ, ਇਹ ਕਲੰਕ ਲਾਉਣ ਦਾ ਕੰਮ ਕੀਤਾ ਇਹਨੇ। ਮਾਝੇ ਦੇ ਲੋਕ ਤਾਂ ਜਰਨੈਲ ਕਦੇ ਪਿੱਛੇ ਹੀ ਨਹੀਂ ਹਟੇ ਕਿਸੇ ਗੱਲ ਤੋਂ, ਬਾਰਡਰਾਂ ਤੇ ਰੋਜ਼ ਹੋਰਾਂ ਨਾਲ ਰੋਜ਼। ਇਹਨੂੰ ਕੀ ਹੋਇਆ ਸੀ? ਪਹਿਲਾਂ ਤਾਂ ਵਹੀਰਾਂ ਕੱਟਦਾ ਸੀ, ਜਦੋਂ ਆਪ ਤੇ ਮਾੜੀ ਜਿਹੀ ਪਈ, ਮੁੜ ਕੇ ਜਨਾਨੀਆਂ ਵਾਲੇ ਕੱਪੜੇ ਪਾ ਕੇ ਕਦੇ ਸਕੂਟਰ ਤੇ, ਕਦੇ ਰਿਕਸ਼ੇ ਤੇ, ਕਦੇ 3 ਵੀਲਰ ਤੇ, ਕਦੇ ਟੋਕਰੀਆਂ 'ਚ ਕਿਤੇ ਫਿਰ ਧੱਕੇ ਖਾਂਦਾ ਫਿਰਦਾ ਸੀ। ਇਹ ਕਿੱਧਰਲਾ ਜਰਨੈਲ ਹੋ ਗਿਆ ਯਾਰ? ਇਹਦੇ ਨਾਂ ਤੇ ਤੁਸੀਂ ਵੋਟ ਮੰਗ ਰਹੇ ਹੋ। ਇਸ ਕਰਕੇ ਇਹ ਬਿਲਕੁਲ ਕਮਜ਼ੋਰ ਆਦਮੀ ਆ। ਸਿਰਫ ਪਤਾ ਨਹੀਂ ਕਿੱਥੋਂ ਆਇਆ, ਕਿੱਥੋਂ ਨਹੀਂ ਆਇਆ, ਕੀ ਨਹੀਂ ਆਇਆ, ਪਰ ਉੱਥੇ ਕੋਈ ਗਰਮ ਖਿਆਲੀ ਵਾਲੀ ਗੱਲ ਨਹੀਂ। ਕਿਹੜੀ ਗਰਮ ਖਿਆਲੀ ਵਾਲੀ ਗੱਲ ਕਰੂਗਾ ਇਹ?
ਮਾਨ ਨੇ ਸਮਰਥਨ ਦਿੱਤਾ, ਪੂਰਨ ਸਰਜੀਤ ਅਕਾਲੀ ਦਲ ਨੇ ਦਿੱਤਾ, ਤੁਹਾਨੂੰ ਲੱਗਦਾ ਵੀ ਉਹ ਕਿਤੇ ਨਾ ਕਿਤੇ ਗਰੁੱਪ
ਮਾਨ ਸਾਹਿਬ ਬੜੇ ਸਤਿਕਾਰਯੋਗ ਨੇ। ਮਾਨ ਸਾਹਿਬ ਨੂੰ ਉਹਨਾਂ ਦੀ ਆਪਣੀ ਇੱਕ, ਠੀਕ ਆ, ਅੱਜ ਉਹਨਾਂ ਦੀ ਏਜ, ਉਮਰ ਆ, ਤਕਾਜ਼ਾ ਏ ਵੀ ਉਹਨਾਂ ਨੇ ਸਪੋਰਟ ਦੇਤੀ, ਪਰ ਇਹ ਜਿਹੜੇ ਬੰਦੇ ਨੇ ਇਹ ਅੰਮ੍ਰਿਤਪਾਲ ਐਂਡ ਟਾਈਪਸ, ਇਹਨਾਂ ਨੂੰ ਬਿਲਕੁਲ ਜਾ ਕੇ ਨੰਗੇ ਵੀ ਕਰਾਂਗੇ ਵੀ ਕਿਸ ਤਰੀਕੇ। ਜੇ ਇਹਨਾਂ 'ਚ ਹਿੰਮਤ ਸੀ ਤਾਂ ਫਿਰ ਉਹ ਆਪਣੇ ਪਾਰਟੀ ਦੇ ਨਾਂ ਤੇ ਲੜਾਉਂਦੇ ਕੈਂਡੀਡੇਟ, ਕਿਉਂ ਨਹੀਂ ਲੜਾਇਆ?
ਪਰ ਰਾਜਾ।